ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! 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 ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਕਰੋ ਨਾਅਰੇ ਬਈ ਸਾਰੇ। ਬਾਬਾ ਸਾਹਿਬ ਤੇਰੀ ਸੋਚ।
ਅੱਜ ਸਮੂਹ ਸ਼ਹਿਰ ਵਾਸੀਆਂ ਦੇ ਨਾਲ ਵਾਲਮੀਕੀ ਸਭਾ ਤੋਂ ਆਏ ਮੇਰੇ ਸਾਰੇ ਸਤਿਕਾਰਯੋਗ ਭਰਾ, ਨੌਜਵਾਨ ਆਏ ਆ। ਅੱਜ ਇੱਕ ਅਸੀਂ ਕੀਤਾ ਕਾਰਜਕ੍ਰਮ ਕਿ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਇੱਕ ਆਤੰਕਵਾਦੀਆਂ ਵੱਲੋਂ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਨਿਰਦੋਸ਼ ਲੋਕਾਂ ਦੀ ਹੱਤਿਆ ਕੀਤੀ ਗਈ, ਉਹ ਆਤੰਕਵਾਦ ਸਰਕਾਰ, ਸੈਂਟਰ ਸਰਕਾਰ ਪਾਸੋਂ ਮੰਗ ਕੀਤੀ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਆਤੰਕਵਾਦ ਫੈਲਾ ਰਹੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਿਪਟਿਆ ਜਾਵੇ। ਦੂਸਰੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜੀ ਉੱਥੇ ਆਤੰਕਵਾਦੀ ਘਟਨਾ ਹੋਈ, ਅਮਰਨਾਥ ਯਾਤਰਾ ਜਿਹੜੇ ਜਾਣਾ ਵਾ ਭਵਿੱਖ ਦੇ ਵਿੱਚ ਲੋਕਾਂ ਨੇ, ਉਹਨਾਂ ਦਹਿਸ਼ਤ ਦਾ ਮਾਹੌਲ ਆ, ਦੇਸ਼ ਦੇ ਵਿੱਚ ਲੋਕੀ ਆਪਣੇ ਆਪ ਨੂੰ ਦਹਿਸ਼ਤ ਦਾ ਮਾਹੌਲ ਮਹਿਸੂਸ ਕਰਨ ਦੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਆ ਕਿ ਜਿਹੜੇ ਗ੍ਰਨੇਡ ਹਮਲੇ ਹੁੰਦੇ, ਉਹਦੇ ਦੋਸ਼ੀ ਸਖਤ ਸਜ਼ਾਵਾਂ ਦਿੱਤੀਆਂ ਜਾਣ, ਫੜੇ ਜਾਣ। ਆਤੰਕਵਾਦ ਜਿਹੜਾ ਦੇਸ਼ ਦੀ ਏਕਤਾ ਅਖੰਡਤਾ ਦਾ ਕੰਮ ਮਜ਼ਬੂਤੀ ਨਾਲ ਹੋਵੇ। ਜਿਹੜਾ ਇੱਕ ਕਾਰਨ, ਵੱਡਾ ਕਾਰਨ ਵਾ ਕਿ ਜਿਹੜਾ ਗੁਰਪਤਵੰਤ ਸਿੰਘ ਪੰਨੂ ਆਤੰਕਵਾਦੀ ਦੀ ਵਿਦੇਸ਼ 'ਚ ਬੈਠਾ, ਉਹ ਸਾਡੇ ਭਾਰਤ ਰਤਨ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਗਲਤ ਟਿੱਪਣੀਆਂ ਕਰਨ ਡਿਆ, ਉਹਨਾਂ ਦੇ ਬੁੱਤ ਤੋੜਨ ਦੀ ਗੱਲ ਕਰ ਰਿਹਾ। ਇਹ ਨਪੁੰਸਕ ਲੋਕ ਆ ਜਿਹੜੇ ਵਿਦੇਸ਼ ਦੀ ਧਰਤੀ ਤੇ ਬਹਿ ਕੇ ਗੱਲਾਂ ਕਰਨ ਦੇ ਆ। ਇੱਥੇ ਆ ਕੇ, ਪੰਜਾਬ 'ਚ ਆ ਕੇ ਵਿਖਾਵੇ ਤੇ ਫੇਰ ਗੱਲ ਕਰੇ, ਫੇਰ ਗੱਲ ਮੰਨੀਏ। ਬਾਕੀ ਸੈਂਟਰ ਤੇ ਪੰਜਾਬ ਸਰਕਾਰ ਨੂੰ ਸਾਂਝਾ ਕਹਿੰਦੇ ਵਾ ਕਿ ਸਾਂਝੇ ਤੌਰ ਤੇ ਆਪਰੇਸ਼ਨ ਚਲਾ ਕੇ ਉਹਨੂੰ ਫੜ ਕੇ ਇੱਥੇ ਲਿਆ ਕੇ ਫਾਂਸੀ ਦਿੱਤੀ ਜਾਵੇ ਤਾਂ ਜੋ ਦੇਸ਼ ਦਾ ਮਾਹੌਲ ਖਰਾਬ ਨਾ ਹੋਵੇ। ਬਾਕੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਹਮੇਸ਼ਾ ਦਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਆ, ਸਮਾਜ ਦੇ ਭਲੇ ਦੀ ਗੱਲ ਕੀਤੀ ਹੈ ਕਿ ਸੰਵਿਧਾਨ ਸਾਨੂੰ ਦਿੱਤਾ ਵਾ, ਜਿਹਦੇ ਅਕੋਰਡਿੰਗ ਅਸੀਂ ਚੱਲ ਕੇ ਸਮਾਜ ਦੇ ਭਲੇ ਲਈ ਉਹਦੇ ਦਾਇਰੇ 'ਚ ਰਹਿ ਕੇ ਕੰਮ ਕਰਦੇ ਆ। ਜਿਹੜਾ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲੂਗਾ, ਉਹਦੇ ਅਸੀਂ ਬਿਲਕੁਲ ਖਿਲਾਫ ਆ ਤੇ ਜੇ ਉਸ ਦੇ ਖਿਲਾਫ ਸਾਨੂੰ ਕੋਈ ਵੀ ਐਕਸ਼ਨ ਲੈਣਾ ਪਿਆ, ਅਸੀਂ ਲਵਾਂਗੇ। ਸਰਕਾਰਾਂ ਨੂੰ ਅਪੀਲ ਵਾ ਕਿ ਲੋਕਾਂ ਨੂੰ ਇੱਕ ਜਿਹੜੀ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਦਹਿਸ਼ਤ ਦੇ ਮਾਹੌਲ ਤੇ ਸਾਹ ਤੋਂ ਲੋਕਾਂ ਨੂੰ ਮੁਕਤ ਕੀਤਾ ਜਾਵੇ ਤੇ ਇਸ ਪੰਜਾਬ ਤੇ ਸੈਂਟਰ ਸਰਕਾਰ ਰਲ ਕੇ ਲੋਕਾਂ ਦੀ ਗੱਲ ਕਰੇ।